ਪਹਿਲਾਂ ਦੱਸੋ ਪ੍ਰੈਸ ਕਿਹਨੇ ਲਾਈ ਹੈ? ਗੱਲ
ਤੁਸੀਂ ਕੋਈ ਪਤਾ ਤਾਂ ਕਰੋ।
ਪ੍ਰੈਸ ਕਿਹਨੇ ਲਾਈ ਹੈ?
ਪ੍ਰੈਸ ਨਹੀਂ ਮੈंने ਲਾਈ ਹੈ।
ਕਿਵੇਂ ਉੜ ਕੇ ਲੱਗੀ ਜੀ?
ਉੜ ਕੇ ਲੱਗੀ ਵੀਰੇ।
ਪ੍ਰੈਸ ਲਾਈ ਕਿਹਨੇ, ਤੂੰ ਸੱਚ ਦੱਸ।
ਪ੍ਰੈਸ ਉੱਥੇ ਕਰ ਰਹੀ ਸੀ ਜਦੋਂ।
ਤੂੰ ਦੱਸ ਮੈਨੂੰ ਸੱਚ ਦੱਸ ਤੂੰ, ਸੱਚ ਕਿਉਂ ਦੱਸ ਤੈਨੂੰ?
ਜੱਸੀ, ਦੱਸ। ਮੈਂ ਪੁੱਛਿਆ ਸੀ।
ਬਚਾ ਹੋ ਜੂ ਮਾੜਾ ਮੋਟਾ।
ਦੱਸ, ਸੱਚ ਦੱਸ।
ਮੈंने ਪ੍ਰੈਸ ਨਹੀਂ
ਸੱਚ ਦੱਸ ਯਾਰ, ਤੂੰ ਐਵੇਂ ਮਾਰੀ ਜਾਂਦਾ, ਤੂੰ ਸੱਚ ਦੱਸ।
ਕੀ ਸੱਚ ਦੱਸਾਂ, ਮੈਂ ਲਾਈ ਨਹੀਂ ਹੈਗੀ।
ਫਿਰ ਇਹਨੇ ਲਾਈ ਹੈ ਪ੍ਰੈਸ, ਕਿਹਨੇ ਲਾਈ ਹੈ? ਬਾਹਰੋਂ, ਇੱਕ ਮਿੰਟ, ਪਹਿਲਾਂ ਮੇਰੇ ਸਾਹਮਣੇ ਬਾਹਰੋਂ ਬੰਦਾ ਪ੍ਰੈਸ ਲਾ ਗਿਆ।
ਸਾਹਿਬ, ਬੱਚਾ ਦੱਸੋ ਆ ਕੇ, ਇੱਕ ਮਿੰਟ ਜੀ। ਤੂੰ ਬੋਲ ਕੇ ਦੱਸ, ਕਿੱਥੇ ਖੜਾ ਸੀ? ਕਿੱਥੇ ਖੜ ਕੇ ਤੇਰੇ ਪ੍ਰੈਸ ਲਾਈ ਹੈ? ਕਿੱਥੇ ਖੜਾ ਸੀ ਤੂੰ? ਕਿੱਥੇ ਖੜਾ ਸੀ ਕਮਰੇ 'ਚ?
ਲਿਆਂਦਾ ਕਿੱਥੋਂ?
ਕੀ ਕਹਿ ਕੇ ਲਾਈ ਤੇਰੇ ਪ੍ਰੈਸ?
ਲਿਆਂਦਾ ਕਿੱਥੋਂ ਹੈ? ਦੇਖ, ਪੰਜ ਤਾਂ ਤੇਰੇ ਤੇ ਹੋਣੀ।
ਜਵਾਕ ਦੱਸ ਰਿਹਾ, ਤੁਹਾਤੋਂ ਡਰੀ ਜਾਂਦਾ, ਤੁਹਾਤੋਂ ਜਵਾਕ ਤੁਹਾਤੋਂ। ਉਹ ਕਹਿੰਦਾ ਕੰਮ ਨਹੀਂ ਕਰਦਾ ਮੇਰੇ, ਤਾਂ ਪ੍ਰੈਸ ਲਾਈ ਆ। ਕਿਉਂ ਲਾਈ ਪ੍ਰੈਸ ਇਹਨੇ? ਕਿਉਂ ਲਾਈ ਤੁਸੀਂ ਪ੍ਰੈਸ?
ਦੂਜੇ ਕੰਮ ਕੌਣ ਕਰਦਾ ਇਹਦਾ?
ਤੂੰ ਬੱਚੇ ਨੂੰ ਕਰਾਈ ਜਾਂਦੀ ਆ ਭੈਣ।
ਮੈਂ ਨਹੀਂ ਕਰਾ ਰਹੀ ਵੀਰੇ, ਤੁਹਾਡੇ ਸਾਹਮਣੇ
ਕੰਮ ਤੁਸੀਂ ਕਰਦੇ ਹੋ, ਤੁਸੀਂ ਤਾਂ ਨੱਚ ਕੇ ਆ ਜਾਂਦੇ ਹੋ।
ਤੁਹਾਡੇ
ਤੂੰ ਬੱਚੇ ਨੇ ਕਿਉਂ ਮਾਰਿਆ?
ਵੀਰੇ, ਮੈਂ ਕੰਮ ਕਰਾਉਂਦੀ ਹੁੰਦੀ।
ਤੁਸੀਂ ਪ੍ਰੈਸ ਤੈਂ ਕਿਉਂ ਮਾਰਿਆ ਬੱਚੇ ਦੇ? ਤੈਂ ਕਿਉਂ ਮਾਰਿਆ? ਮਾਰਿਆ ਕਿਉਂ ਨਹੀਂ? ਤੈਂ ਕਿਉਂ ਮਾਰਿਆ ਬੱਚੇ ਦੇ? ਤੇਰੀ ਕੀ ਆ ਜੀ? ਪਤਾ ਨਹੀਂ ਸੀਗਾ।
ਕਿੰਨੇ ਮਾਰੇ ਫਿਰ? ਇਹ ਕੋਈ ਗਲਤੀ ਕਰਦਾ ਸੀਗਾ, ਮੈਂ ਗਲਤੀ ਕਰਾਂਗੇ, ਮੈਂ ਜ਼ਖਮ ਦੋਗੇ ਉਸਨੂੰ? ਪਰ ਕੀ ਕਹਿੰਦੇ ਨੇ ਕਿ ਮੈਂ ਉਹਦੇ ਪਿੰਡ ਦੇ ਨਿਸ਼ਾਨ ਮੁਝੇ ਸਾਰੀ ਗੱਲ ਦਾ ਇੱਕ ਸਾਲ ਤੋਂ ਹੋ ਗਿਆ ਨਾ ਤੇ ਪਾਏ ਨੂੰ।
ਇੱਕ ਮਿੰਟ ਜੀ, ਚਲੋ, ਇੱਕ ਸਵਾਲ ਹੋਰ ਯਾਦ ਆ ਗਿਆ।
ਫੜੀਆਂ ਟੱਕ ਜੇ ਬੋਲ ਗਏ ਫੜੀ ਫੜੀ ਫੜੀ।
ਰੋਟੀ ਸਵੇਰੇ ਦਿੰਦੇ ਆ ਤੇ ਜਿਵੇਂ ਆਪਾਂ ਇਕੱਠੀ ਬਣਾ ਲੈਂਦੇ ਆ, ਦੁਪਹਿਰੇ ਵੀ ਖਾ ਲੈਂਦੇ ਆ ਸ਼ਾਮ ਨੂੰ।
ਚੰਦਰ।
ਵੀਰੇ ਨਹੀਂ,
ਪ੍ਰੂਫ ਕਰੋ।
ਤੁਸੀਂ ਕਰ ਲਿਓ ਵੀਰੇ। ਵੀਰੇ, ਅਸੀਂ ਰੋਟੀ ਜਦੋਂ ਅਸੀਂ ਰੋਟੀ ਘਰੇ ਨਹੀਂ ਬਣਾਉਂਦੇ ਨਾ।
ਤੁਹਾਨੂੰ ਮੈਂ ਦੱਸੂਗਾ ਤੁਹਾਨੂੰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ 100% ਮੈਂ ਪੂਰੇ ਜੇਲ੍ਹ ਚ ਕਰਾਵਾਂਗਾ ਤੁਹਾਨੂੰ।
ਵੀਰੇ, ਕਿਉਂ?
ਵਾਅਦਾ ਰਿਹਾ। ਤੁਸੀਂ ਬੱਚੇ ਤੇ ਤੁਸੀਂ ਤਸ਼ੱਦਦ ਕਰਦੇ ਹੋ, ਕੁੱਤੇ ਨੂੰ ਕਰਦੇ ਹੋ।
ਵੀਰੇ, ਕਿਉਂ ਤਸ਼ੱਦਦ ਕਰਾਂਗੇ ਅਸੀਂ?
ਤੁਸੀਂ ਚਮਚਮ ਕਰੋ ਕੁੱਤਿਆਂ ਨੂੰ ਪਿਆਰ, ਇੱਕ ਮਾਸੂਮ ਤੇ ਤੁਸੀਂ ਐਡਾ ਤਸ਼ੱਦਦ।
ਵੀਰੇ, ਜਦੋਂ ਅਸੀਂ ਕੁੱਤਿਆਂ ਨੂੰ ਕਰਦੇ ਹਾਂ, ਅਸੀਂ ਬੱਚੇ ਨੂੰ ਕਿਉਂ ਨਹੀਂ ਕਰਾਂਗੇ? ਤੁਸੀਂ ਕਿਉਂ ਨਹੀਂ ਸਮਝਦੇ?
ਮਰ ਜਾ ਤੂੰ।
ਬਾਬਾ ਜੀ, ਜਾਇਓ, ਤੁਹਾਨੂੰ
ਉਹ ਮੇਰੇ ਨਾਲ ਹੀ ਆਊਗਾ ਬੱਚਾ। ਇੱਕ ਮਿੰਟ ਸਰਪੰਚ ਸਾਹਿਬ, ਤੁਸੀਂ ਖੜੇ ਹੋ, ਬੱਚਾ ਮੇਰੇ ਨਾਲ ਹੀ ਆਊਗਾ। ਚਲੋ ਚਲੋ।
ਬਾਬਾ ਜੀ ਨਾਲ ਆਊਗਾ, ਬਾਬਾ ਜੀ ਨਾਲ।
ਸੱਟਾਂ ਦੇ ਨਿਸ਼ਾਨ ਲੱਗੇ ਵੇਖ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਬੱਚੇ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਹੈ, ਜੋ ਕਿ ਮਹਿਜ਼ 10 ਸਾਲ ਦਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਮਾਸੂਮ ਬੱਚੇ ਦੀ ਕੁੱਟ ਇਸ ਦੀ ਮਾਂ ਨੇ ਕੀਤੀ ਹੈ, ਜਿਸ ਨੇ ਤਸ਼ੱਦਦ ਢਾਹ ਕੇ ਸਾਬਿਤ ਕਰ ਦਿੱਤਾ ਹੈ ਕਿ ਉਹ ਇਸ ਦੀ ਮਤਰੇਈ ਮਾਂ ਹੈ। ਜੀ ਹਾਂ, ਮਾਮਲਾ ਹੈ patiala ਦੀ ਰਿਸ਼ੀ ਕਲੋਨੀ ਦਾ, ਜਿੱਥੇ ਇੱਕ ਸੌਤੇਲੀ ਮਾਂ ਵੱਲੋਂ ਬੱਚੇ ਤੇ ਜ਼ੁਲਮ ਢਾਇਆ ਗਿਆ। ਪੀੜਿਤ ਬੱਚੇ ਅਨੁਸਾਰ ਉਸ ਤੇ ਗਰਮ ਪ੍ਰੈਸ ਲਗਾਈ ਗਈ ਅਤੇ ਨੌਕਰਾਂ ਵਾਂਗ ਘਰ ਦੇ ਕੰਮ ਕਰਵਾਏ ਜਾਂਦੇ ਸਨ ਤੇ ਰੋਜ਼ਾਨਾ ਹੀ ਉਸ ਨਾਲ ਕੁੱਟਮਾਰ ਕੀਤੀ ਜਾਂਦੀ ਸੀ।
ਇਹਨਾਂ ਕਿਹਾ ਸੀ ਤੇ ਅਸੀਂ ਨੌਕਰ ਤੇ ਤੈਨੂੰ ਨਹੀਂ ਕੰਮ ਕਰਾਉਂਦੇ। ਕੋਦੇ ਨੇ ਨੌਕਰ ਭੱਜ ਗਿਆ, ਉਦੋਂ ਸਾਡੇ ਕੋਲ ਕੰਮ, ਮੇਰੇ ਤੋਂ ਕੰਮ ਕਰਾਇਆ ਸਾਰਾ। ਫਿਰ ਇਹ ਦਾਲ ਸਿਖਾਉਣ ਜਾਂਦੀ ਸੀ। ਫਿਰ ਇਹਨਾਂ ਨਾਲ ਮੁੰਡਾ ਜੁੜਿਆ ਸੀ ਉਹ, ਫਿਰ ਉਹ ਵੀ ਕੰਮ ਇਹ ਕਰਦਾ ਸੀ।
ਉਹ ਕੌਣ, ਕੀ ਕੰਮ ਕਰਦੀ ਹੈ ਉਹ ਲੇਡੀ, ਕੌਣ ਹੈ ਉਹ ਔਰਤ?
ਉਹ ਭੰਗੜੇ ਦਾ ਕਰਦੇ ਆ, ਗਰੁੱਪ ਕੀਤਾ ਹੋਇਆ ਆਪਣਾ।
ਉਹ ਤੇ ਇਹਨਾਂ ਦਾ ਨੌਕਰ ਕਦੋਂ ਗਿਆ ਸੀਗਾ?
ਨੌਕਰ ਨੇ ਕਿਹਾ ਮੈਂ ਆਇਆ ਸੀ, ਉਦੋਂ ਹੀ ਭੱਜ ਗਿਆ ਸੀ।
ਅੱਛਾ, ਜਦ ਤੂੰ ਆਇਆ ਸੀ ਉਦੋਂ ਭੱਜ ਗਿਆ ਸੀਗਾ?
ਹਾਂਜੀ।
ਉਹ ਤੋਂ ਬਾਅਦ ਤੂੰ ਸਾਰਾ ਕੰਮ ਕਰਦਾ?
ਨਾ ਕਦੇ ਮੈਂ ਆਇਆ ਸੀ, ਉਦੋਂ ਨਹੀਂ ਭੱਜਿਆ ਸੀ।
ਇਹ ਮੂੰਹ ਤੇ ਕੀ ਲਗਾਇਆ? ਸੱਟਾਂ ਜਿਹੜੀ ਵੱਜੀ, ਮੂੰਹ ਤੇ ਕੀ ਲੱਗਿਆ?
ਪ੍ਰੈਸ ਹੀ ਲਾਈ ਆ।
ਪ੍ਰੈਸ ਲਾਈ ਹੈ?
ਹਾਂਜੀ।
ਕਿਉਂ ਇਹ ਪ੍ਰੈਸ ਕਿਉਂ ਲਗਾਈ ਉਹਨੇ?
ਪਤਾ ਨਹੀਂ ਕਾਹਤੋਂ, ਕੰਮ ਮੈਂ ਸਾਰਾ ਕਰਦਾ, ਮੈंने ਘਰ ਤੋਂ ਲਾਈ ਸੀ।
ਕਿਹੜੇ ਕਿਹੜੇ ਕੰਮ ਕਰਦਾ ਪੁੱਤ ਤੂੰ?
ਝਾੜੂ ਪੋਚਾ ਕਰਦਾ, ਕੱਪੜੇ ਧੋਂਦਾ 12 ਵਜੇ ਰਾਤ ਨੂੰ।
ਰਾਤ ਨੂੰ?
ਹਾਂਜੀ।
ਤੈਨੂੰ ਕੀ ਕਹਿ ਕੇ ਲੈ ਕੇ ਆਏ ਸੀ, ਹੈਂ?
ਮੈਨੂੰ ਕਹਿੰਦੇ ਸਾਡੇ ਕੋਲ ਨੌਕਰ ਰਹਿ, ਤੂੰ ਨਾ ਕੰਮ ਕਰੀ। ਕਹਿੰਦੇ ਕਰ ਸਾਡਾ ਨੌਕਰ ਭਾਈ ਗਿਆ, ਤੇਰੇ ਤੋਂ ਕੰਮ ਕਰਾਉਣਾ ਸਾਰਾ।
ਅੱਛਾ, ਕਿੰਨੀ ਦੇਰ ਹੋ ਗਈ ਹੈ ਲੈ ਕੇ ਆਏ ਨੂੰ ਤੈਨੂੰ?
ਮੈਨੂੰ ਹੋ ਗਈ ਨਾ ਡੇਢ ਮਹੀਨਾ ਹੋਇਆ ਉਹਨਾਂ ਨੂੰ ਆਏ ਨੂੰ।
ਨਹੀਂ, ਇਹ ਕੀ ਨਾਮ ਹੈ ਆਪਣਾ, ਇਹ ਪੁਲਿਸ ਤੇ ਤੋਂ ਇਹਨੇ ਤੇਰੇ ਮੰਮੀ ਡੈਡੀ ਨੂੰ ਨਹੀਂ ਪਤਾ ਗਾ?
ਮੇਰੇ ਡੈਡੀ ਨੂੰ ਪਤਾ ਕਿੱਥੇ ਦਿੱਤਾ ਵਾ। ਉਹ ਕਹਿੰਦਾ ਮੈਂ ਸਾਂਭ ਲੈਂਦਾ, ਮੇਰੇ ਤੋਂ ਦੋ ਜੰਮੇ, ਮੇਰੇ ਤੋਂ ਦੋ ਮੁੰਡੇ ਹੈਗੇ, ਕੁੜੀ ਮੁੰਡਾ, ਮੈਂ ਇਹਨਾਂ ਨੂੰ ਸਾਂਭ ਲੈਂਦਾ, ਤੁਸੀਂ ਸਾਂਭ ਲਓ। ਉਹ ਕਹਿੰਦਾ ਮੈਂ ਗੱਡੀ ਦੇ ਕੰਮ ਕਰਦਾ ਵਾਂ।
ਤੇਰੇ ਮੰਮੀ ਡੈਡੀ ਨੂੰ ਹੁਣ ਫਿਰ ਖਬਰ ਮਿਲੀ ਇਸ ਪ੍ਰਕਾਰ ਕਿ ਪ੍ਰੈਸ ਲਗਾਈ ਨੂੰ?
ਨਹੀਂ, ਉਹਨਾਂ ਹਲੇ ਮਿਲੀ ਨਹੀਂ ਆ।
ਅੱਛਾ।
ਨੰਬਰ ਨੰਬਰ ਪਤਾ ਹੈ ਤੇਰੇ, ਯਾਦ ਹੈ ਕੁਝ?
ਨਹੀਂ ਜੀ।
ਕਿੱਥੇ ਦਾ ਰਹਿਣ ਵਾਲਾ ਹੈ?
ਮੈਂ ਹਰੀਪੱਤਾਂ ਦਾ।
ਹੈਂ?
ਹਰੀਪੱਤਾਂ ਦਾ।
ਇਹ ਹੁਣ ਇਹ ਤੈਨੂੰ ਕੀ ਕਹਿ ਕੇ ਲਿਆਏ ਸੀ ਇੱਥੇ?
ਕੰਮ ਕਰਦੇ ਲੈ ਕੇ ਆਏ ਸੀ।
ਪੈਸੇ ਪੂਸੇ ਵੀ ਕਿਹਾ ਸੀ ਤੈਨੂੰ ਦਾਂਗੇ?
ਨਹੀਂ ਜੀ।
ਕਿੰਨੀ ਉਮਰ ਹੈ ਤੇਰੀ?
ਪਤਾ ਨਹੀਂ ਕਿੰਨੀ ਸੀ।
ਤੇਰੀ ਉਮਰ ਕਿੰਨੀ ਹੈ?
ਪਤਾ ਨਹੀਂ ਕਿੰਨੀ ਵਾਰੀ।
ਜਦ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਨੀ ਦੇ ਮੈਂਬਰਾਂ ਨੂੰ ਇਸ ਸੰਬੰਧੀ ਪਤਾ ਲੱਗਾ ਤਾਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚਣ ਤੋਂ ਬਾਅਦ ਪਰਿਵਾਰ ਨਾਲ ਨੋਕ-ਝੋਕ ਤੋਂ ਬਾਅਦ ਪੀੜਿਤ ਬੱਚੇ ਦਾ ਉਹਨਾਂ ਵੱਲੋਂ ਰੈਸਕਿਊ ਕੀਤਾ ਗਿਆ। ਸੁਸਾਇਟੀ ਦੇ ਮੁਖੀ ਨੇ ਦੱਸਿਆ ਕਿ ਸਾਰੇ ਮਾਮਲੇ ਸੰਬੰਧੀ ਪੁਲਿਸ ਨੂੰ ਵੀ ਜਾਣੂ ਕਰਵਾਇਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਟਿਆਲੇ ਰਿਸ਼ੀ ਕਲੋਨੀ ਦੇ ਵਿੱਚੋਂ ਸਾਨੂੰ ਜਿਹੜੀ ਇੱਕ ਇਨਫੋਰਮੇਸ਼ਨ ਆਉਂਦੀ ਆ ਵੀ ਇੱਕ ਬੱਚੇ ਦੇ ਉੱਪਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾਂਦਾ ਘਰ ਦੇ ਵਿੱਚ, ਔਰ ਇਸ ਬੱਚੇ ਤੋਂ ਬਹੁਤ ਜ਼ਿਆਦਾ ਘਰ ਦਾ ਕੰਮ ਕਰਵਾਇਆ ਜਾਂਦਾ ਸੀਗਾ ਜੀ, ਜਿਵੇਂ ਘਰ ਦਾ ਝਾੜੂ ਪੋਚਾ ਅਤੇ ਘਰ ਦੇ ਵਿੱਚ ਕੁਝ ਜਾਨਵਰ ਰੱਖੇ ਸੀ, ਉਹਨਾਂ ਦੀ ਸਾਂਭ ਸੰਭਾਲ ਲਈ ਬੱਚੇ ਨੂੰ ਮਜਬੂਰ ਕੀਤਾ ਜਾਂਦਾ ਸੀ। 10-15 ਕੁੱਤਿਆਂ ਦੇ ਵਿੱਚ ਬੱਚੇ ਨੂੰ ਰੱਖਿਆ ਜਾਂਦਾ ਸੀ, ਕਿਸੇ ਵੇਲੇ ਵੀ ਉਹ ਬੱਚੇ ਦਾ ਵੀ ਨੁਕਸਾਨ ਜਿਹੜਾ ਕਰ ਸਕਦੇ ਸੀ। ਪਰ ਇਹ ਜਿਹੜੇ ਲੇਡੀ ਆ ਜੀ, ਜਿਹੜੀ ਆਪਣਾ ਉਹ ਇਹਦੇ ਜਿਹੜੇ ਓਰੀਜਨਲ ਮਾਤਾ ਨਹੀਂ ਹੈਗੀ ਬੱਚੇ ਦੀ, ਬੱਚੇ ਦੇ ਮਾਂ-ਬਾਪ ਹਜੇ ਲੱਭਣੇ ਬਾਕੀ ਨੇ ਵੀ ਇਹ ਕਿੱਦਾਂ ਇਹਨਾਂ ਕੋਲੇ ਆਇਆ। ਸਾਨੂੰ ਤਾਂ ਇਹ ਲੱਗਦਾ ਵੀ ਇਹ ਕਿਡਨੈਪ ਕਰਕੇ ਲੈ ਕੇ ਆਏ ਨੇ ਜੀ ਬੱਚੇ ਨੂੰ। ਉਸ ਤੋਂ ਬਾਅਦ ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ, ਘਰ ਦੇ ਵਿੱਚੋਂ ਜਦੋਂ ਬੱਚਾ ਸਾਨੂੰ ਮਿਲਦਾ, ਉਸ ਬੱਚੇ ਦੇ ਢੂਹੀ ਦੇ ਉੱਪਰ ਲਾਸ਼ਾਂ, ਬੈਲਟਾਂ ਉਹਦੇ ਮਾਰੀਆਂ ਜਾਂਦੀਆਂ ਸੀਗੀਆਂ ਔਰ ਬੱਚੇ ਦੇ ਸਿਰ ਦੇ ਵਿੱਚ ਸੱਟ ਲੱਗਣ ਕਰਕੇ ਖੂਨ ਜਿਹੜਾ ਕੰਨ ਦੇ ਵਿੱਚੋਂ ਵੀ ਬੱਚੇ ਦੇ ਖੂਨ ਨਿਕਲਿਆ ਜੀ। ਔਰ ਇਹਨਾਂ ਨੇ, ਇਸ ਲੇਡੀ ਨੇ, ਮਨੀ ਨਾਮ ਦੀ ਲੇਡੀ ਨੇ ਬੱਚੇ ਦਾ ਨਾਮ ਜਿਹੜਾ ਲਾਡੀ ਰੱਖਿਆ ਵਾ ਸੀਗਾ ਜੀ।
ਔਰ ਬੱਚੇ ਦੇ ਜਿਹੜਾ ਤੁਸੀਂ ਦੇਖੋ, ਇੱਕ ਲੇਡੀ ਦੀ ਕਿੱਥੋਂ ਤੱਕ ਗਿਰ ਚੁੱਕੀ ਹੈ ਇੱਕ ਸਾਡਾ ਅੱਜ ਦਾ ਇਨਸਾਨ, ਵੀ ਗਰਮ ਪ੍ਰੈਸ ਕਰਕੇ ਬੱਚੇ ਦੇ ਮੂੰਹ ਦੇ ਲਾ ਦਿੱਤੀ ਗਈ ਆ। ਇਹ ਚੀਜ਼ ਤੁਸੀਂ ਆਪ ਸਾਰੇ ਭੈਣ ਭਰਾ ਸੋਚ ਕੇ ਦੇਖੋ। ਔਰ ਅਸੀਂ ਬੇਨਤੀ ਕਰਾਂਗੇ ਜੀ ਜਿਹੜੀ ਪ੍ਰਸ਼ਾਸਨ ਦੇ ਅੱਗੇ, ਐਸਐਸਪੀ ਸਾਹਿਬ ਦੇ ਅੱਗੇ ਸਾਡੀ ਇਹ ਬੇਨਤੀ ਆ ਵੀ ਇਸ ਕੇਸ ਨੂੰ ਬੜੇ ਧਿਆਨ ਨਾਲ ਦੇਖਿਆ ਜਾਵੇ, ਇਸ ਦੀ ਜਾਂਚ ਪੜਤਾਲ ਕੀਤੀ ਜਾਵੇ ਵੀ ਕੀ ਇਹ ਤੇ ਮਾਂ-ਬਾਪਾਂ ਨੇ ਤਾਂ ਨਹੀਂ ਬੱਚੇ ਨੂੰ ਵੇਚਿਆ, ਜਾਂ ਇਹ ਕਿੱਥੋਂ ਖਰੀਦ ਕੇ ਲੈ ਕੇ ਆਏ ਨੇ, ਜਾਂ ਇਹ ਕਿੱਥੋਂ ਕਿਡਨੈਪ ਕਰਕੇ ਲੈ ਕੇ ਆਏ ਨੇ। ਇਸ ਲੇਡੀ ਨੂੰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਤਾਂ ਜੋ ਇਹਨੂੰ ਸਜ਼ਾ ਮਿਲ ਸਕੇ। ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡਾ ਘਾਣ ਇਸ ਲੇਡੀ ਨੇ ਕੀਤਾ, ਘਰ ਦੇ ਵਿੱਚ ਇੱਕ ਕੈਦ ਕਰਕੇ, ਕਿਡਨੈਪ ਕਰਕੇ ਇੱਕ ਬੱਚੇ ਦੇ ਉੱਪਰ ਤਸ਼ੱਦਦ ਕੀਤਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਤੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਸ ਆਵਾਜ਼ ਨੂੰ ਚੱਕਣ ਲਈ ਅੱਗੇ ਆਏ, ਇਸ ਮਾਸੂਮ ਦੀ ਆਵਾਜ਼ ਨੂੰ ਵੱਡੇ ਪੱਧਰ ਤੇ ਤੁਸੀਂ ਲੈ ਕੇ ਜਾ ਰਹੇ ਹੋ। ਧੰਨਵਾਦ ਮੀਡੀਆ ਦਾ। ਤੇ ਸਾਡੀ ਐਸਐਸਪੀ ਸਾਹਿਬ, ਹੋਰ ਆਫੀਸਰ ਸਾਹਿਬਾਨਾਂ ਦੇ ਅੱਗੇ ਬੇਨਤੀ ਆ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਵੀ ਇਹ ਸਾਡੀ ਬੇਨਤੀ ਨੂੰ ਮੰਨਦੇ ਹੋਏ, ਸੁਣਦੇ ਹੋਏ, ਬੱਚੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਦਰਿੰਦਿਆਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਮਾਮਲੇ ਸੰਬੰਧੀ ਐਸਪੀ ਸਿਟੀ ਸਰਫਰਾਜ਼ ਆਲਮ ਨੇ ਦੱਸਿਆ ਕਿ ਮਾਮਲੇ ਸੰਬੰਧੀ ਬਣਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਦੇਖੋ, 1 ਫਰਵਰੀ 2025 ਨੂੰ ਅਰਬਨ ਐਸਟੇਟ ਥਾਣਾ ਵਿੱਚ ਇੱਕ ਇਨਫੋਰਮੇਸ਼ਨ ਆਈ ਸੀਗੀ ਆਪਣਾ ਫਰਜ਼ ਸੇਵਾ ਸੁਸਾਇਟੀ ਲਚਕਾਨੀ ਵੱਲੋਂ, ਜਿਨ੍ਹਾਂ ਵੱਲੋਂ ਦੱਸਿਆ ਗਿਆ ਸੀਗਾ ਕਿ ਇੱਕ ਮਨੀ ਸ਼ਰਮਾ ਲੇਡੀ, ਜੋ ਰਿਸ਼ੀ ਕਾਲੋਨੀ ਦੀ ਰਹਿਣੇ ਵਾਲੀ ਹੈ, ਉਹਦੇ ਵੱਲੋਂ ਇੱਕ 10 ਸਾਲ ਦੇ ਬੱਚੇ ਨੂੰ ਸੌਰਟ ਆਫ ਬੰਧਕ ਬਣਾ ਕੇ ਤਸ਼ੱਦਦ ਕੀਤੀ ਜਾ ਰਹੀ ਹੈ। ਜਦੋਂ ਪੁਲਿਸ ਵੱਲੋਂ ਰੇਡ ਕੀਤਾ ਗਿਆ ਤਾਂ ਬੱਚੇ ਨੂੰ ਬਰਾਮਦ ਕੀਤਾ ਗਿਆ। ਬੱਚੇ ਦੇ ਉੱਤੇ ਕਾਫੀ ਇੰਜਰੀ ਸੀਗੀ, ਲਾਈਕ ਹੌਟ ਆਇਰਨ ਰੋਡ ਵੱਲੋਂ ਵੀ ਫੇਸ ਤੇ ਇੰਜਰੀ ਸੀਗੀ ਤੇ ਹੋਰ ਵੀ ਇੰਜਰੀ ਦੇ ਨਿਸ਼ਾਨ ਸੀਗੇ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ FIR number 16 under section 77 JJ Act ਤੇ ਹੋਰ ਵੀ BNS ਦੀ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਗਿਆ ਤੇ ਅਕਿਊਜ਼ਡ ਮਨੀ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਸਰ, ਕੋਈ SIT ਵਗੈਰਾ ਦਾ ਵੀ ਗਠਨ ਕੀਤਾ ਗਿਆ ਹੈ?
ਨਹੀਂ ਜੀ, ਹਾਲੇ ਤਫਤੀਸ਼ ਚੱਲ ਰਹੀ ਹੈ, ਲੇਕਿਨ ਮਾਮਲੇ ਦੀ ਗੰਭੀਰਤਾ ਦੇਖਦੇ ਹੋਏ ਜਿਹੜੀ ਚਾਈਲਡ ਵੈਲਫੇਅਰ ਸੁਸਾਇਟੀ ਕਮੇਟੀ ਹੁੰਦੀ ਹੈ ਜ਼ਿਲ੍ਹੇ ਦੀ, ਉਹਨੂੰ ਵੀ ਵਿੱਚ ਲੂਪ 'ਚ ਲਿਆ ਗਿਆ ਹੈ। ਉਹਨਾਂ ਨਾਲ ਵੀ ਰਾਬਤਾ ਕੀਤਾ ਜਾ ਰਿਹਾ ਹੈ ਤੇ ਬੱਚੇ ਦਾ ਮੈਡੀਕਲ ਵੀ ਕਰਾਇਆ ਗਿਆ ਹੈ। ਅਕੋਰਡਿੰਗਲੀ ਆਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਬੱਚੇ ਦੇ ਕਿੰਨੇ ਕਿੰਨੇ
ਜਿਵੇਂ ਕਿ ਹਿਊਮਨ ਟ੍ਰੈਫਿਕਿੰਗ ਦਾ ਵੀ ਕੋਈ ਹੈਗਾ ਸਰ, ਆ ਸਕਦਾ ਹੈਗਾ, ਕਿਉਂਕਿ ਬੱਚਾ ਲੀਗਲ ਤੌਰ ਤੇ ਅਡਾਪਟ ਕੀਤਾ ਗਿਆ, ਇਹਦੀ ਵੀ ਜਾਂਚ ਹੋਏਗੀ?
ਦੇਖੋ ਜੀ, ਉਸ ਐਂਗਲ ਨੂੰ ਵੀ ਅਸੀਂ ਜਾਂਚ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਲੀਗਲੀ ਬੱਚਾ ਅਡਾਪਟਡ ਸੀਗਾ। ਸਰਲਾ ਦੇਵੀ ਨਾਂ ਦੀ ਲੇਡੀ ਸੀਗੀ ਜਿਨ੍ਹਾਂ ਵੱਲੋਂ ਬੱਚੇ ਨੂੰ ਅਡਾਪਟ ਕੀਤਾ ਗਿਆ ਸੀਗਾ। ਬਾਅਦ 'ਚ ਬੱਚੇ ਨੂੰ ਮਨੀ ਸ਼ਰਮਾ ਨੂੰ ਸੌਂਪਿਆ ਗਿਆ। ਉਸ ਐਂਗਲ ਨੂੰ ਵੀ ਅਸੀਂ ਧਿਆਨ 'ਚ ਰੱਖਦੇ ਹੋਏ ਆਗੇ ਦੀ ਪੜਤਾਲ ਕਰਾਂਗੇ ਤੇ ਆਗੇ ਦੀ ਕਾਰਵਾਈ ਵੀ ਕੀਤੀ ਜਾਵੇਗੀ।
ਸਰ, ਬੱਚੇ ਦੇ ਕਿੰਨੇ ਕੁ ਇੰਜਰੀ ਸੀਗੀ ਸਰ?
ਤੇ ਉਹ ਫੇਸ ਤੇ ਇੱਕ ਮੇਜਰ ਇੰਜਰੀ ਹੈ, ਜਿਹਦੇ ਵਿੱਚ ਮਤਲਬ ਨਿਸ਼ਾਨ ਹੈ ਕਿ ਆਇਰਨ ਰੋਡ ਰਾਹੀਂ ਉਹਨੂੰ ਜਲਾਇਆ ਗਿਆ ਸੀਗਾ ਤੇ ਹੋਰ ਵੀ ਬਾਡੀ ਤੇ ਇੰਜਰੀ ਹੈ।
ਸਰ, ਜਿਸ ਤਰ੍ਹਾਂ ਕਿ ਸੁਸਾਇਟੀ ਵੱਲੋਂ ਬੱਚੇ ਨੂੰ ਲੈ ਕੇ ਗਏ ਨੇ, ਉਹਨਾਂ ਦਾ ਕਹਿਣਾ ਕਿ ਜਿਹੜੀ ਧਾਰਾਵਾਂ ਨੇ ਉਹ ਨਹੀਂ ਵਧੀਆ ਲਗਾਈ ਗਈਆਂ ਜਿਸ ਤਰ੍ਹਾਂ ਲਗਾਉਣੀਆਂ ਚਾਹੀਦੀਆਂ ਸੀ, ਇਸ ਦੇ ਵਿੱਚ ਧਾਰਾਵਾਂ ਦੇ ਵਿੱਚ ਵੀ ਵਾਧਾ ਕੀਤਾ ਜਾਏਗਾ?
ਨਹੀਂ, ਇਹਦੇ ਵਿੱਚ ਦੇਖੋ, ਜੁਵੈਨਾਈਲ ਜਸਟਿਸ ਐਕਟ ਤੇ ਜਿਹੜਾ 326 IPC ਦਾ ਪੁਰਾਣਾ ਧਾਰਾ ਹੈ, ਉਹਦੇ ਤਹਿਤ BNS ਦੇ ਨਵੇਂ ਧਾਰਾਏਂ ਲਗਾਏ ਗਏ ਔਰ ਮੈਡੀਕਲ ਤੋਂ ਬਾਅਦ ਹੋਰ ਵੀ ਧਾਰਾਵਾਂ ਦਾ ਜੇ ਵਾਧਾ ਕਰਨਾ ਬਣਦਾ ਕੀਤਾ ਜਾਵੇਗਾ।